ਇਸ ਸਮੇਂ ਲੁਧਿਆਣਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਲੁਧਿਆਣਾ ਪੁਲਿਸ ਨੇ ਗ੍ਰੇਨੇਡ ਅਟੈਕ ਕਰਨ ਵਾਲੇ ਮਾਡਿਊਲ ਦਾ ਪਰਦਾਫਾਸ਼ ਕੀਤਾ ਜਿਸ ਦੇ ਵਿੱਚ 10 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਇੱਕ ਫੋਰਨ ਹੈਂਡਲਰ ਦੇ ਹੁਕਮਾਂ ਤੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਸੀ ਮੁੱਢਲੀ ਜਾਂਚ ਦੇ ਵਿੱਚ ਪੁਲਿਸ ਨੂੰ ਇਹ ਪਤਾ ਲੱਗਿਆ ਹੈ ਕਿ ਲੁਧਿਆਣੇ ਦੇ ਵਿੱਚ ਕੰਮ ਕਰ ਰਹੇ ਕੁਝ ਵਿਅਕਤੀਆਂ ਦੇ ਸੰਬੰਧ ਜਿਹੜੇ ਐ ਮਲੇਸ਼ੀਆ ਦੇ ਹੈਂਡਲਰ ਦੇ ਨਾਲ ਜੁੜੇ ਹੋਏ ਸੀ ਅਤੇ ਮਲੇਸ਼ੀਆ ਦੇ ਵਿੱਚ ਬੈਠੇ ਅਤਵਾਦੀ ਇੱਥੇ ਲੁਧਿਆਣੇ ਦੇ ਵਿੱਚ ਬੈਠੇ ਲੋਕਾਂ ਨੂੰ ਕੋਆਰਡੀਨੇਟਸ ਦੇ ਰਹੇ ਸੀਗੇ ਵੀ ਤੁਸੀਂ ਕਿੱਥੋਂ ਗ੍ਰੇਨੇਡ ਚੱਕਣਾ ਅਤੇ ਕਿੱਥੇ ਬਲਾਸਟ ਕਰਨਾ ਇਹਨਾਂ ਵਿਅਕਤੀਆਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ ਕਿ ਗ੍ਰੇਨੇਡ ਅਟੈਕ ਕਰਨਾ ਹੈ ਉਹਨਾਂ ਇਲਾਕਿਆਂ ਦੇ ਵਿੱਚ ਜਿਆਦਾ ਜਿੱਥੇ ਜਿਆਦਾ ਲੋਕ ਹੋਣ ਪਰ ਪੰਜਾਬ ਪੁਲਿਸ ਦੀ ਸੂਹਿਰਤਾ ਦੇ ਨਾਲ ਇਸ ਅਟੈਕ ਨੂੰ ਟਾਲ ਦਿੱਤਾ ਗਿਆ ਦੱਸ ਦਈਏ ਲੁਧਿਆਣੇ ਦੇ ਵਿੱਚ ਕੁਝ ਦਿਨ ਪਹਿਲਾਂ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ ਜਿਨ੍ਹਾਂ ਦੇ ਸੰਬੰਧ ਪਾਕਿਸਤਾਨ ਆਈਐਸਆਈ ਦੇ ਨਾਲ ਜੁੜੇ ਸੀ ਉਸ ਤੋਂ ਬਾਅਦ ਪੁਲਿਸ ਹੋਰ ਵਿਅਕਤੀਆਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਸੀ ਜਿਸ ਤੋਂ ਬਾਅਦ ਅੱਜ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਟਵਿੱਟਰ ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਉਸ ਦੇ ਵਿੱਚ ਦੱਸਿਆ ਕਿ ਲੁਧਿਆਣਾ ਪੁਲਿਸ ਕਮਿਸ਼ਨਰੇਟ ਨੇ ਗ੍ਰੇਨੇਡ ਮੋਡਿਊਲ ਦਾ ਪਰਦਾਫਾਸ਼ ਕੀਤਾ ਜਿਸ ਦੇ ਵਿੱਚ 10 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਇਹ 10 ਵਿਅਕਤੀ ਸਲੀਪਰ ਸੈਲਜ਼ ਬਣ ਕੇ ਕੰਮ ਕਰ ਰਹੇ ਸੀ ਅਤੇ ਇਹਨਾਂ ਦਾ ਤਾਲੁਕ ਮਲੇਸ਼ੀਆ ਦੇ ਵਿੱਚ ਬੈਠੇ ਹੈਂਡਲਰਸ ਦੇ ਨਾਲ ਸੀ ਅਤੇ ਉਹਨਾਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਸਨ ਮਲੇਸ਼ੀਆ ਬੈਠੇ ਅੱਤਵਾਦੀ ਇੱਥੇ ਲੁਧਿਆਣਾ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਫਿਲਹਾਲ ਲੁਧਿਆਣਾ ਦੇ ਉੱਤੇ ਆਇਆ ਸੰਕਟ ਪੁਲਿਸ ਨੇ ਟਾਲ ਦਿੱਤਾ ਦੱਸ ਦਈਏ ਅੱਜ ਲੁਧਿਆਣਾ ਪੁਲਿਸ ਵੀ ਪ੍ਰੈਸ ਕਾਨਫਰੰਸ ਕਰ ਰਹੀ ਹੈ ਬਿਊਰੋ ਰਿਪੋਰਟ ਜਨਹਿ ਤੈਸ਼ੀ ਕੁਝ ਦਿਨ ਪਹਿਲੇ ਜਿਹੜਾ ਹੈਂਡ ਗ੍ਰਨੇਡ ਸਾਨੂੰ ਬਰਾਮਦ ਹੋਇਆ ਸੀਗਾ ਸਾਡੇ ਕੋਲ ਇਨਫੋਰਮੇਸ਼ਨ ਵੀ ਸੀਗੀ ਇਨਪੁਟs ਵੀ ਸੀਗੇ ਤੇ ਆ ਧਿਆਨਾ ਕਮਿਸ਼ਨਰੇਟ ਪੁਲਿਸ ਨੇ ਰਾਉਂਡ ਦ ਕਲੌਕ ਨਾਕਾਬੰਦੀ ਵੀ ਚੱਲ ਰਹੀ ਸੀਗੀ ਪੈਟਰੋਲਿੰਗ ਵੀ ਚੱਲ ਰਹੀ ਸੀਗੀ ਜਿਸ ਕਰਕੇ ਇੱਕ ਗ੍ਰੇਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ ਦੋ ਬੰਦੇ ਜਿਹੜੇ ਮੁਕਸਰ ਦੇ ਰਹਿਣ ਵਾਲੇ ਆ ਉਹ ਫੜੇ ਗਏ ਆ ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ ਫੌਰਨ ਮਲੇਸ਼ੀਆ ਨੰਬਰ 1 ਨੰਬਰ 2 ਪਾਕ ਆਈਐਸ ਨਾਲ ਜੁੜੇ ਹੋਏ ਤੇ ਇਹ ਲੋਕ ਜਿਹੜੇ ਸੀਗੇ ਜਿਹੜੇ ਇਨੀਸ਼ੀਅਲੀ ਫੜੇ ਗਏ ਇਹ ਫੂਟ ਸੋਲਜਰਸ ਸੀਗੇ ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ ਰੈਕੀ ਕਰਨੀ ਹੈ ਰੈਕੀ ਕਰਕੇ ਇਦਾਂ ਦੀ ਜਗ੍ਹਾ ਗ੍ਰੇਨੇਡ ਨੂੰ ਫੇਕਣਾ ਦਿੱਤੇ ਡੈਮੇਜ ਹੋਏ ਕਾਫੀ ਨੰਬਰ 1 ਨੰਬਰ 2 ਇਹਦੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮਿਟਸ ਫਿਗਰ ਆਊਟ ਹੋਏ ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਇੰਟਰੋਗੇਸ਼ਨ ਚ ਇਹ ਆਇਆ ਡੱਟ ਇਟ ਇਜ਼ ਅ ਵਾਈਡ ਨੈਟਵਰਕ ਆਫ ਪੀਪਲ ਸੇਲਿੰਗ ਨਾਰਕੋਟਿਕਸ ਜਿਹੜਾ ਨਾਰਕੋਟਿਕਸ ਟ੍ਰੇਡ ਚ ਇਨਵੋਲਡ ਹੈ ਉਹ ਧੀਰੇ ਧੀਰੇ ਕਰਕੇ ਪਾਕ ਆਈਐਸਏ ਨਾਲ ਮਿਲ ਕੇ ਟੈਰਿਸਟ ਮੋਡਿਊਲ ਜਿਹੜਾ ਹੈ ਨਾਰਕੋਟਿਕ ਮੋਡਿਊਲ ਜਿਹੜਾ ਹੈ ਉਹ ਟੈਰਿਸਟ ਮੋਡਿਊਲ ਦੀ ਸ਼ੇਪ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਟੋਟਲ ਦੇ ਵਿੱਚ 10 ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ ਚਾਰ ਫੋਰਨ ਹੈਂਡਲਰ ਜਿਹੜੇ ਹਨ ਜਿਹੜੇ ਨੋਮੀਨੇਟ ਹੋਏ ਹਨ ਜਨਾਦਾ ਐਲਓਸੀ ਖੁੱਲ ਗਿਆ ਹੈ ਆਰਸੀਐਨ ਇਜ਼ ਇਨ ਦਾ ਪ੍ਰੋਸੈਸ ਆਫ ਮੇਕਿੰਗ ਤੇ ਆਇਡੈਂਟੀਫਾਈ ਕਰ ਲਏ ਨੇ ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ ਜੀ ਕੁਐਸਚਨ ਸਿਰਫ ਪਤਾ ਲੱਗ ਗਿਆ ਟਾਰਗੇਟ ਸੀਗਾ ਸਰ ਲੁਧਿਆਣੇ ਦੇ ਨਾਲ ਹੋਰ ਵੀ ਕੋਈ ਸ਼ਹਿਰਾਂ ਦੇ ਵਿੱਚ ਸੀ ਜੀ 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 ਹੋਰ ਵੀ ਟਾਰਗੇਟ ਸੀਗੇ ਜੀ ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ ਵੀ ਟਾਰਗੇਟ ਸੀਗੇ ਐਕਚੁਅਲ ਟਾਰਗੇਟ ਕੀ ਸੀਗਾ ਉਹ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਕਲੋਜ਼ ਕਰਾਂਗਾ ਜੀ ਸਰਕਾਰ ਨੇ ਸਰਕਾਰ ਨੇ ਉਹਨਾਂ ਨੂੰ ਆਪਾਂ ਲਿਖ ਕੇ ਵੀ ਭੇਜਿਆ ਹੈ ਉਹਨਾਂ ਡੀਜੀ ਸਾਹਿਬ ਉਹਨਾਂ ਨੂੰ ਐਡਕੁਏਟ ਰਿਵਾਰਡ ਜਿਹੜਾ ਹੈ ਉਹ ਦੇਣਗੇ ਜੀ ਸਰ ਅਜੇ ਮਲੇਸ਼ੀਆ ਇਜ਼ ਦਾ ਮੇਨ ਕਨਸਪਿਰੇਟਰ ਯੋ ਦੀ ਅੱਗੇ ਹੋਰ ਕਨੈਕਸ਼ਨ ਨਹੀਂ ਜੀ ਅਜੇ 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 ਮਲੇਸ਼ੀਆ ਅਜੇ ਮਲੇਸ਼ੀਆ ਇਜ਼ ਆ ਵਨ ਆਫ ਦਾ ਲਿੰਕ ਜਿਹਦੇ ਨਾਲ ਇਹ ਬੰਦੇ ਜੁੜੇ ਤੇ the main main handlers they are sitting in pakistan and in malaysia okay so ajit deshwar pakistan de bande ohna da aapas ki connection just just babble de through hai ji ji so in malaysia de it ji ji loti china de jehde handlers eh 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 pehla inada drug nexus hi tha ji through that via then pakistan wala yes yes then they started this killing mamle sir inna de pehla dand si ji uh ndi de cases hai inha pe ਐਂਡ ਇਦੋ ਕੇਸ ਜੀ ਇਟ ਇਟਸ ਚਾਇਨਾ ਮੈਡ ਜੀ ਸਰ ਇਸਕੇ ਵੀ ਸਰ ਇੱਥੇ ਮਲੇਸ਼ੀਆ ਬਾਕੀ ਤੋਂ ਮਿਲਦੀ ਆਪਾ ਮੋਡਿਊਲ ਕਾ ਨਾਮ ਆਈਸੀ ਕੋਈ देयर आर ਸੀਵਰਲ ਮੋਡਿਊਲਸ ਜਿਹੜਾ ਆਈਸੀ ਹੈਂਡਲਰਸ ਜਿਹੜੇ ਹਨ ਉਹ ਕਾਫੀ ਮੋਡਿਊਲ ਹੈਂਡਲ ਕਰਦੇ ਮੈਂ ਇੱਕ ਹੈਂਡਲਰ ਜਿਹੜਾ ਹੈ ਉਹ ਕਾਫੀ ਮੋਡਿਊਲ ਹੈਂਡਲ ਕਰਦਾ ਹੈ ਅਲੱਗ ਅਲੱਗ ਜਿਲ੍ਹੇ ਤੋਂ ਕੋਈ ਫਰੀਦਕੋਟ ਦੇ ਮੁਕਸਰ ਦੇ ਜੀ जी तो तो नहीं मेन बंदे फड़े गए मेन बंदे मतलब ज्यादातर बंदे मुक्तसर फड़े गए हैं तो ये राजस्थान गंगानगर नाल ही है मुक्तर ਨੋ ਨਾ ਇਟ ਇਟ ਇਜ਼ ਆਲ ਬੇਸਡ ਔਨ ਅਲਾਈਨਮੈਂਟ ਇਟ ਇਜ਼ ਆਲ ਬੇਸਡ ਔਨ ਜੀ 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 ਆਲ ਬੇਸਡ ਔਨ ਅਲਾਈਨਮੈਂਟ ਸਰ ਅੱਧਾ ਸਭੀ ਪਰਚੇ ਨੇ ਕੋਈ ਮਾਣੇ ਸਰ ਜੇ ਇਹਨਾਂ ਦੇ ਸਾਰੇ ਹਾਂਜੀ ਹਾਂਜੀ ਐਨਡੀ ਤੇ ਪਰਚੇ ਦਰਜ ਹੈ ਨਾ ਸਰ ਕੋਈ ਮੇਨ ਸਰਕਣਾ ਇਹਨਾਂ ਦਾ ਕੋਈ ਮੇਨ ਇਸ ਸਾਰਾ ਪ੍ਰੈਸਟੌਨ ਤੇ ਪੂਰਾ ਡਿਟੇਲ ਦਿੱਤਾ ਹੋਇਆ ਹੈ ਫਿਰ ਬ੍ਰੀਫ ਕਰਦੇ ਸਰ ਅਸੀਂ ਬ੍ਰੀਫਿੰਗ ਦੇ ਪਰਚੇ ਦੱਸਦੇ ਹਾਂ ਇਹ ਇੰਟਰੋਡਿਊਸ ਕਰਾਉਣ ਵਾਲੇ ਹੈ ਜੀ ਇਹ ਇੰਟਰੋਡਿਊਸ ਕਰਾਉਣ ਵਾਲੇ ਹੈ ਐਗਜ਼ਾਮਪਲ ਆਈਲ ਗਿਵ ਏਨ ਐਗਜ਼ਾਮਪਲ लाइक एक्चुअल उन्होंने फुट सोल्जर चाहिए था जी लेट्स अज्यूम जस्ट बेबल इज द मेन मेन परसन ही इज इन कॉन्टैक्ट विद अ पाक आई एस आई द हैंडलर हु सिटिंग इन पाकिस्तान दे आर द पीपल हु आर पुशिंग नारकोटिक्स कॉन्ट्राबैंड फ्रॉम पाकिस्तान दे आर दे आर ट्राइंग टू पुश दे आर ट्राइंग टू पुश वेपन्स एंड ग्रनेड्स हो गए कोई रॉकेट लॉन्चर्स हो गए कोई ए के होगी छोटे वेपन हो गए सो जस बैबल इज अज्यूमिंग टॉकिंग टू दिस परसन हू सिटिंग इन पाकिस्तान मिनट जी एक मिनट हीज टाकिंग टू द परसन सिटिंग इन पाकिस्तान फस्ट दे वर इनवॉल्व्व इन कॉन्ट्राबैंडगलिंग कि उत्थ कंट्राबैंड आया जी जस बैबल ने एक बंदा लभ लिया जी अजय अजय जो है फरीदकोट का रहने वाला है मलेशिया है ਅਜੇ ਨੂੰ ਪੁੱਛਿਆ ਜੀ ਕਿ ਤੇਰੇ ਕੋਲ ਜਾਣਕਾਰ ਹੈ ਬੋਲ ਤਾਂ ਹਾਂ ਜੀ ਮੇਰੇ ਦੋ ਜਾਣਕਾਰ ਹੈ ਉਹ ਜੇਲ੍ਹ ਚਾਂਜੀ ਉਹਨੇ ਉਹਨਾਂ ਨੂੰ ਸੰਪਰਕ ਕੀਤਾ ਉਹ ਜੇਲ੍ਹ ਵਾਲਿਆਂ ਨੇ ਇਹਨਾਂ ਨੂੰ ਸੰਪਰਕ ਕੀਤਾ ਗਿਆ ਸੋ ਥਰ ਇਸ ਅ ਹੋਲ ਚੇਨ ਵਿਚ ਵੀ ਹੈਵ ਬ੍ਰੋਕਨ ਸਰ ਬਰਾਮਦਗੀ ਜੀ ਤੱਕ ਗ੍ਰਨੇਡ ਮਿਲੇ ਸਾਨੂੰ ਤੇ ਕੁਝ ਟੈਕਨੀਕਲ ਡਿਵਾਈਸਸ ਵੀ ਮਿਲੇ ਸਰ ਕੋਈ ਟਾਈਮਿੰਗ ਇਹਨਾਂ ਨੇ ਪਰਮਿਟਲੀ ਹੋਈ ਸੀ ਵੀ ਅਸੀਂ दैट ਟਾਈਮ ਅਸੀਂ ਇਸ ਤਰ੍ਹਾਂ ਲੁਧਿਆਣਾ ਵਿੱਚ ਜੀ ਸੀ ਕੀ ਟਾਈਮਿੰਗ ਸੀ ਜੀ इन्ह ने, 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 ने ही देना जीट टारगेट आई नॉट शेयर इट विद्यू जी टाइमिंग हाँ तो टाइमिंग तो कुछ घंटे पहला नहीं हाले तक तो नहीं है कोई हाले तक नहीं जी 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 रुपए नहीं ये हाले तक नहीं लगता ਸਰ ਇਹਨਾਂ ਦਾ ਮੇਨ ਮੋਟਿਵ دہشت ਫਲਾਣਾ ਸੀਗਾ ਜਾਂ ਕੁਝ ਹੋਰ ਸੀ دہشت ਫਲਾਣਾ ਸੀਗਾ ਪੈਸਾ ਕਿਨੇ ਬੈਠਿਆ ਸਾਡੇ ਪੈਸਾ ਜਿਹੜਾ ਮਲੇਸ਼ੀਆ ਚ ਬੈਠਾ ਉਹਨਾਂ ਨੇ ਇਹ ਹੋਂਸ ਪਾਇਆ ਸੀ ਕਿ ਇਹਨਾਂ ਨੂੰ ਬੰਦਾ ਦੇ ਕੋਈ ਬੰਦਾ ਦੇਣਾ ਸੀਗਾ ਸਰ ਇਹਨਾਂ ਦਾ 10 ਤੋਂ ਇਲਾਵਾ ਹੋਰ ਵੀ ਬੰਦੇ ਵੀ ਨੂੰ ਮਾਰ ਹੋ ਸਕਦੇ ਨੇ ਹਾਂ ਜੀ ਜਿਵੇਂ ਜਿਵੇਂ ਹੋਣਗੇ ਤੁਹਾਨੂੰ ਹੋਰ ਦੱਸ ਦੱਸ ਲਾਉਗੇ ਥੈਂਕ ਯੂ